ਪੰਜਾਬ ਦੇ ਅਧਿਆਪਕਾਂ ਦੇ ਨਿਸ਼ਾਨੇ ਤੇ ਅੱਜਕੱਲ੍ਹ ਆਮ ਆਦਮੀ ਪਾਰਟੀ ਦੇ ਦੋ ਅਹਿਮ ਆਗੂ ਆਏ ਨੇ, Gurpreet Ghugi ਤੇ ਭਗਵੰਤ ਮਾਨ। ਕਾਰਨ ਇਸ ਦਾ ਹੈ ਕਿ ਦੋਨਾਂ ਲੀਡਰਾਂ ਵੱਲੋਂ ਪਿਛਲੇ ਦਿਨੀ ਕੁਝ ਟਿੱਪਣੀਆਂ ਕੀਤੀਆਂ ਗਈਆਂ ਸਨ, ਜਿਸ ਕਾਰਨ ਪੰਜਾਬ ਦਾ ਜੋ ਅਧਿਆਪਕ ਵਰਗ ਹੈ ਉਹ ਇਹਨਾਂ ਤੋਂ ਪਰੇਸ਼ਾਨ ਹੈ। ਔਰ Gurpreet Ghugi ਸਾਡੇ ਨਾਲ। ਗੁਰਪ੍ਰੀਤ, ਅਧਿਆਪਕਾਂ ਦੀ ਚੂੜੀ ਕੱਸਣੀ ਔਰ ਉਹਨਾਂ ਦੀ ਨਾਰਾਜ਼ਗੀ ਤੁਸੀਂ ਮੁੱਲ ਲੈ ਲਈ, ਕੀ ਬਿਆਨ ਸੀਗਾ ਔਰ ਕੀ ਇਹਦੇ ਵਿੱਚ ਅਸਲੀ ਕਾਰਨ ਕੀ ਹੈ?
ਮੈਂ ਜ਼ਰੂਰ ਦੱਸਦਾ ਜੀ, ਔਰ ਕਿਉਂਕਿ ਅਧਿਆਪਕ ਵਰਗ ਐਸਾ ਇੱਕ ਵਰਗ ਹੈ, ਟੀਚਰ ਵਰਗ ਐਸਾ ਜਿਹੜਾ ਸਾਨੂੰ ਅਥਾਹ ਪਿਆਰ ਕਰਦਾ ਹੈ। ਅਸੀਂ ਸਰਕਾਰੀ ਸਕੂਲਾਂ ਦੀ ਪ੍ਰੋਡਕਟ ਹਾਂ। ਮੈਂ ਸਪੈਸ਼ਲੀ ਆਪਣੇ ਬਾਰੇ ਮਾਣ ਨਾਲ ਕਹਿ ਸਕਦਾ ਕਿ ਗਿਆਰ੍ਹਵੀਂ ਤੱਕ ਮੈਂ ਸਰਕਾਰੀ ਸਕੂਲ 'ਚ ਪੜ੍ਹਿਆ, ਉਸ ਤੋਂ ਬਾਅਦ ਪ੍ਰਾਈਵੇਟ ਪੜ੍ਹ ਕੇ ਫਿਰ ਉਸ ਤੋਂ ਬਾਅਦ ਮੈਂ ਕਾਲਜ ਗਿਆ ਸੀ। ਔਰ ਮੈਂ ਮਾਸਟਰ ਗੁਰਦਿਆਲ ਸਿੰਘ ਮੈਨੂੰ ਡਰਾਇੰਗ ਪੜ੍ਹਾਉਂਦੇ ਹੁੰਦੇ ਸੀ, ਡਰਾਇੰਗ ਦੇ ਟੀਚਰ ਸੀ ਸਾਡੇ, ਉਹਨਾਂ ਦੀ ਪ੍ਰੋਡਕਟ ਹੈ in fact as an actor. ਅਤੇ ਉਹ ਕਹਿੰਦੇ ਨਾ ਵੀ ਸਾਨੂੰ ਪਿਆਰ ਹੀ ਇੰਨਾ ਕਰਦੇ ਨੇ ਵੀ ਲੋਕਾਂ ਦੇ ਪੱਥਰਾਂ ਦੀ ਸਾਨੂੰ ਪੀੜ ਜ਼ਰਾ ਨਾ ਹੋਈ, ਸੱਜਣਾ ਨੇ ਫੁੱਲ ਮਾਰਿਆ ਸਾਡੀ ਰੂਹ ਅੰਬਰਾਂ ਤੱਕ ਰੋਈ। ਸਾਡੀ ਇੱਕ ਨਿੱਕੀ ਜਿਹੀ ਗੱਲ ਉਹਨਾਂ ਕੋਲੋਂ ਨਹੀਂ, ਕਿਉਂਕਿ ਨਾਰਾਜ਼ਗੀ ਜਿੱਥੇ ਪਿਆਰ ਹੁੰਦਾ ਉੱਥੇ ਹੀ ਹੁੰਦੀ ਹੈ। ਬਟ ਮੈਂ ਕਲੀਅਰ ਕਰ ਦੇਣਾ ਚਾਹੁੰਦਾ ਕਿ ਅਧਿਆਪਕ ਵਰਗ ਬਾਰੇ ਮੈਂ ਕੀ ਸੋਚਦਾ, ਇਹਦੇ ਬਾਰੇ ਮੇਰੀ ਅਰਦਾਸ ਫਿਲਮ ਦੇਖਣ ਤੋਂ ਬਾਅਦ ਕਿਸੇ ਵੀ ਟੀਚਰ, ਕਿਸੇ ਅਧਿਆਪਕ ਨੂੰ ਸ਼ੱਕ ਨਹੀਂ ਸੀ ਹੋਣਾ ਚਾਹੀਦਾ ਕਿ ਮੈਂ ਅਧਿਆਪਕ ਵਰਗ ਬਾਰੇ ਕੀ ਸੋਚਦਾ। ਜਦੋਂ ਅਸੀਂ ਫਿਲਮ ਬਣਾਈ ਸੀ, ਦਸ ਡਿਸਕਸ਼ਨਸ ਹੋਈਆਂ ਸੀ ਕਿ ਇੱਕ ਸਰਪੰਚ ਦਾ ਰੋਲ ਬਣਾਈਏ ਜਿਹੜਾ ਸਾਰੇ ਪਿੰਡ ਨੂੰ ਸੁਧਾਰ ਦਿੰਦਾ। ਫਿਰ ਸੋਚਿਆ ਨਹੀਂ ਇੱਕ ਥਾਣੇਦਾਰ ਬਣਾਈਏ ਜਿਹੜਾ ਐਸ ਐਚ ਓ ਆਇਆ ਪੂਰੇ ਇਲਾਕੇ ਨੂੰ ਸੁਧਾਰ ਦਿੰਦਾ। ਫਿਰ ਸੋਚਿਆ ਨਹੀਂ ਇੱਕ ਸਟੂਡੈਂਟ ਆ ਬਾਹਰੋਂ ਪੜ੍ਹ ਕੇ ਆਇਆ ਇਲਾਕੇ ਨੂੰ ਸੁਧਾਰ ਦਿੰਦਾ। ਫਾਈਨਲੀ ਸਾਡਾ ਡਿਸੀਜਨ ਇਹ ਸੀ ਕਿ ਨਹੀਂ, ਇੱਕ ਟੀਚਰ ਹੈ ਜਿਹਦੇ ਹੱਥ 'ਚ ਪਨੀਰੀ ਹੁੰਦੀ ਹੈ, ਜਿਹੜਾ ਕੌਮ ਨੂੰ ਇੱਥੋਂ ਸੁਧਾਰਨਾ ਸ਼ੁਰੂ ਕਰਦਾ ਤਾਂ ਕੌਮ ਚੇਂਜ ਹੁੰਦੀ ਹੈ। ਮੈਂ ਉਹ ਮਾਸਟਰ ਗੁਰਮੁਖ ਸਿੰਘ ਦਾ ਕਰੈਕਟਰ ਕਰਕੇ ਦੱਸਿਆ ਸੀ ਕਿ ਮਾਸਟਰ ਦੀ ਕੀ ਅਹਿਮੀਅਤ ਹੈ ਸਕੂਲਾਂ ਦੇ ਵਿੱਚ ਔਰ ਸਾਡੇ ਸਮਾਜ ਦੇ ਵਿੱਚ। ਬਟ ਇੱਕ ਕਾਨਫਰੰਸ ਦੇ ਵਿੱਚ ਕਿਸੇ ਨੇ ਉੱਠ ਕੇ ਇੱਕ ਸਵਾਲ ਕੀਤਾ ਸੀ ਕਿ ਜਿਹੜੇ ਪਿੰਡ ਮੈਂ ਰਹਿੰਦਾ ਉੱਥੇ ਕੰਟਰੈਕਟ 'ਤੇ ਰੱਖੇ ਟੀਚਰਾਂ ਨੂੰ ਬਹੁਤ ਕੰਮ ਦਿੱਤਾ ਜਾਂਦਾ, ਸਾਡੇ ਇੱਕ ਟੀਚਰ ਹੈ ਉੱਥੇ ਔਰ ਉੱਦਾਂ ਦੇ ਹੋਰ ਕਈ ਸਕੂਲਾਂ 'ਚ ਟੀਚਰ ਵੀ ਸੁਣੀਦੇ ਨੇ ਜਿਹੜੇ ਡਿਊਟੀ 'ਚ ਕੋਤਾਹੀ ਕਰਦੇ ਆ, ਜਿਹੜੇ ਡਿਊਟੀ 'ਤੇ ਆਉਂਦੇ ਨਹੀਂ, ਉਹਨਾਂ ਨੇ ਹੋਰ ਕੰਮ ਖੋਲ੍ਹੇ ਹੋਏ ਆ। ਇੱਦਾਂ ਦੀ ਕੰਪਲੇਂਟ ਕਿਸੇ ਪਾਰਟੀਕੂਲਰ ਟੀਚਰ ਬਾਰੇ ਕੀਤੀ ਜਾ ਰਹੀ ਸੀ ਜਾਂ ਇੱਕ ਦੋ ਟੀਚਰਾਂ ਬਾਰੇ। ਉਹ ਸਵਾਲ ਤਾਂ ਕਿਸੇ ਨੇ ਕੱਟ ਦਿੱਤਾ, ਕਿਸੇ ਨੇ ਸ਼ਰਾਰਤ ਨਾਲ, ਵਿਰੋਧੀ ਪਾਰਟੀ ਨੇ ਕਿਸੇ ਨੇ ਕੀ ਸ਼ਰਾਰਤ ਨਾਲ ਜਿਹੜੀ ਕਲਿੱਪ ਚੜ੍ਹਾਈ ਆ ਉਹਦੇ ਉੱਤੇ, ਉਹਦੇ ਵਿੱਚ ਸਵਾਲ ਕੱਟ ਦਿੱਤਾ, ਮੇਰੀ ਪਹਿਲੀ ਗੱਲ ਕੱਟ ਦਿੱਤੀ, ਮੈਂ ਕਿੱਥੋਂ ਸ਼ੁਰੂ ਕੀਤੀ ਸੀ ਗੱਲ, ਗੱਲ ਸਿਰਫ ਓਨੀ ਕੱਟ ਕੇ ਪਾਤੀ ਕਿ ਇਹਨਾਂ ਅਧਿਆਪਕਾਂ ਦੀਆਂ ਚੂੜੀਆਂ ਕੱਸੀਆਂ ਜਾਣਗੀਆਂ। ਕਿੰਨਾ ਅਧਿਆਪਕਾਂ ਦੀਆਂ? ਸੋ ਇਸ ਕਰਕੇ ਲੋਕਾਂ ਨੇ ਇਹਨੂੰ ਮੌਜ ਮਸਤੀ ਦਾ ਸਾਧਨ ਬਣਾਇਆ ਹੋਇਆ ਸਰਕਾਰੀ ਨੌਕਰੀ ਨੂੰ। ਜਿੱਦਾਂ ਸੰਧੂ ਸਾਹਿਬ ਨੇ ਦੱਸਿਆ, ਟਾਈਮ ਆ ਲੈਣ ਦਿਓ, ਸਤਾਰਾਂ ਦੇ ਵਿੱਚ ਇਹੀ ਟੀਚਰ ਹੱਥ ਜੋੜ ਕੇ ਕਹਿਣਗੇ ਵੀ ਦਸ ਹਜ਼ਾਰ ਤੇ ਕਿਤੇ ਪ੍ਰਾਈਵੇਟ ਲੱਗ ਜਾਂਦੇ ਆ, ਸਰਕਾਰੀ ਸਕੂਲਾਂ 'ਚ ਤੇ ਕੰਮ ਹੀ ਬਹੁਤ ਲੈਂਦੇ ਸਾਡੇ ਕੋਲੋਂ। ਸਰਕਾਰੀ ਨੌਕਰੀਆਂ 'ਚ ਟੀਚਰ ਉਹੀ ਰਹੇਗਾ ਜਿਹਦੀ ਆਤਮਾ ਨੂੰ ਪਤਾ ਹੈਗਾ ਮੈਂ ਬੱਚੇ ਪੜ੍ਹਾ ਕੇ ਸ਼ਾਮ ਨੂੰ ਘਰ ਜਾਣਾ।
ਤੇ ਜਿਹਨੇ ਪਹਿਲੀ ਨੂੰ ਪੰਤਾਲੀ ਹਜ਼ਾਰ ਰੁਪਏ ਲੈ ਕੇ ਘਰ ਜਾਣਾ, ਜਾਂ ਤਾਂ ਬੰਦਿਆਂ ਵਾਂਗੂ ਨੌਕਰੀ ਕਰੇਗਾ ਜਾਂ ਫਿਰ ਪੰਜ ਸੱਤ ਹਜ਼ਾਰ ਰੁਪਏ ਤੇ ਪ੍ਰਾਈਵੇਟ 'ਚ ਕਿਤੇ ਲੱਗ ਜਾਏਗਾ। ਇਹ ਸਾਡੀ ਗਰੰਟੀ ਹੈ। ਚੂੜੀਆਂ ਐਸੀਆਂ ਕੱਸੀਆਂ ਜਾਣਗੀਆਂ ਕਿ ਜਿੰਨੇ ਪੈਸੇ ਦਿੱਤੇ ਜਾਂਦੇ ਨੇ ਉਨੇ ਦਾ ਕੰਮ ਲਿਆ ਜਾਏਗਾ ਪਬਲਿਕ ਵਾਸਤੇ। ਜਿਹੜੇ ਅਧਿਆਪਕਾਂ ਦੀ ਮੈਂ ਗੱਲ ਕਰ ਰਿਹਾ ਸੀ, ਪਾਰਟਿਕੂਲਰ ਕੁਝ ਇੱਕ ਦੋ ਚਾਰ ਪਰਸੈਂਟੇਜ ਜਿਹੜੀ ਹੈਗੀ ਹੈ, ਜਿਹੜੀ ਟੀਚਰ ਆਪ ਵੀ ਮੰਨਦੇ ਨੇ ਕਿ ਉਹ ਹੈਗੇ ਨੇ ਜਿਨ੍ਹਾਂ ਨੇ ਇਸ ਪ੍ਰੋਫੈਸ਼ਨ ਨੂੰ ਕਿਤੇ ਨਾ ਕਿਤੇ ਠੇਸ ਪਹੁੰਚਾਈ ਹੈ, ਉਹਨਾਂ ਦੀ ਗੱਲ ਹੋ ਰਹੀ ਸੀ। ਪਰ ਹੁਣ ਦੇਖੋ, ਮੈਂ ਤੁਹਾਡੇ ਨਾਲ ਬੈਠਾ, ਮੈਂ ਤੁਹਾਨੂੰ ਕਹਿੰਦਾ ਸਰਬਜੀਤ ਜੀ, ਮੈਂ ਤੁਹਾਨੂੰ ਇੰਨੀ ਘੁੱਟ ਕੇ ਜੱਫੀ ਪਾਉਣੀ ਹੈ, ਮੈਂ ਤੁਹਾਡੀ ਜਾਨ ਕੱਢ ਦੇਣੀ ਹੈ। ਹੁਣ ਪਹਿਲੀ ਲਾਈਨ ਕੱਟ ਦਿਓ ਵੀ ਮੈਂ ਤੁਹਾਨੂੰ ਬੜੀ ਘੁੱਟ ਕੇ ਜੱਫੀ ਪਾਉਣੀ ਹੈ, ਇੰਨੀ ਲਾਈਨ ਚਲਾ ਦਿਓ ਮੈਂ ਤੁਹਾਡੀ ਜਾਨ ਕੱਢ ਦੇਣੀ ਹੈ, ਸੈਂਸ ਚੇਂਜ ਹੋ ਜਾਂਦੀ ਹੈ। ਸੋ ਅਧਿਆਪਕ ਵਰਗ ਨੂੰ ਕਦੇ ਨੀਵਾਂ ਦਿਖਾਉਣ ਦੀ ਸੋਚਣ ਦੀ ਕਦੇ ਅਸੀਂ ਖੁਆਬ ਦੇ ਵਿੱਚ ਵੀ ਤਸੱਵੁਰ ਨਹੀਂ ਕਰ ਸਕਦੇ ਕਿ ਇਹ ਵਰਗ ਐਸਾ ਜਿਹਦੇ ਤੇ ਸਾਨੂੰ ਉਮੀਦ ਹੈ। ਔਰ ਦਿੱਲੀ ਦੇ ਵਿੱਚ ਸਭ ਤੋਂ ਵੱਧ ਸਨਮਾਨ ਤੁਸੀਂ ਦੇਖੋ ਸਾਡੀ ਸਰਕਾਰ ਨੇ ਅਧਿਆਪਕ ਵਰਗ ਨੂੰ ਦਿੱਤਾ। ਉਹਨਾਂ ਦੀ ਬਦੌਲਤ ਅੱਜ ਦਿੱਲੀ ਦੇ ਸਕੂਲਾਂ ਦਾ, ਸਰਕਾਰੀ ਸਕੂਲਾਂ ਦਾ ਸਟੈਂਡਰਡ ਚੱਕਿਆ ਗਿਆ। ਸਤਾਰਾਂ ਅਠਾਰਾਂ ਹਜ਼ਾਰ ਭਰਤੀ ਹੋਈ ਹੈ ਹੁਣ ਦਿੱਲੀ ਦੇ ਵਿੱਚ ਟੀਚਰਸ ਦੀ, ਔਰ ਸਾਰੀ ਰੈਗੂਲਰ ਬੇਸਿਸ ਤੇ ਹੋਈ ਹੈ। ਸੋ ਟੀਚਰਸ ਸਾਡੇ ਲਈ ਹਮੇਸ਼ਾ ਪੂਜਣਯੋਗ ਨੇ। ਵਿਰੋਧੀ ਪਾਰਟੀਆਂ ਨੇ, ਕਿਉਂਕਿ ਮੇਰਾ ਅਕਸ ਇੰਨਾ ਸਾਫ਼ ਹੈ, ਮੇਰੇ ਖਿਲਾਫ ਕਦੇ ਕੋਈ ਗੱਲ ਸਮਾਜ ਵਿੱਚ ਹੋਈ ਨਹੀਂ ਸੀ, ਇੱਕੋ ਗੱਲ ਨੂੰ ਉਹਨਾਂ ਨੇ ਤੋੜ ਮਰੋੜ ਕੇ ਪੇਸ਼ ਕੀਤਾ।
ਇਹ ਗੱਲ ਤਾਂ ਮੰਨਦੇ ਹੋ, ਗੱਲ ਕਹੀ ਹੈ?
ਮੈਂ ਕਹੀ ਹੈ, ਮੈਂ ਤਾਂ ਕਹਿ ਰਿਹਾ ਜਿਹੜੇ ਟੀਚਰਸ ਬਾਰੇ ਕਹੀ ਹੈ ਉਹ ਪਾਰਟਿਕੂਲਰ ਇੱਕ ਗੱਲ ਕੋਈ ਚੱਲ ਰਹੀ ਸੀ ਕਿਸੇ ਟੀਚਰਸ ਬਾਰੇ, ਦੋ ਚਾਰ ਪਰਸੈਂਟ ਜਿਹੜੀ ਟੀਚਰ ਖੁਦ ਮੰਨਦੇ ਨੇ ਕਿ ਹਾਂ ਇਦਾਂ ਦੇ ਇੰਨੀ ਕੁ ਪਰਸੈਂਟੇਜ ਸਾਡੇ ਹੈਗੀ ਹੈ, ਔਰ ਮੈਂ ਕਹੀ ਇਹ ਗੱਲ ਉਹਨਾਂ ਬਾਰੇ ਮੈਂ ਹੁਣ ਵੀ ਕਹਾਂਗਾ। ਔਰ ਤੁਹਾਡਾ ਵੀ ਸਾਰੇ ਟੀਚਰਸ ਦਾ ਮੈਂ ਹੱਥ ਜੋੜਦਾ ਕਿ ਇਹੀ ਸਟੈਂਡ ਹੋਣਾ ਚਾਹੀਦਾ ਕਿ ਜਿਹੜੇ ਇਹੋ ਜਿਹੇ ਦੋ ਚਾਰ ਪਰਸੈਂਟ ਟੀਚਰ ਹੈਗੇ ਨੇ ਉਹਨਾਂ ਦੀਆਂ ਤੁਸੀਂ ਵੀ ਸਾਡੇ ਨਾਲ ਰਲ ਕੇ ਚੂੜੀਆਂ ਕੱਸੋਗੇ ਤਾਂ ਹੀ ਪੰਜਾਬ ਦਾ ਜਿਹੜਾ ਸਟੈਂਡਰਡ ਹੈ ਆਪਾਂ ਸਿੱਖਿਆ ਦਾ ਉੱਪਰ ਚੱਕ ਸਕਦੇ ਹਾਂ। ਸਾਨੂੰ ਤੁਹਾਡੇ ਵੀ ਸਾਥ ਦੀ ਲੋੜ ਹੈ, ਸਾਡਾ ਸਟੈਂਡ ਇੱਕੋ ਹੀ ਹੋਣਾ ਚਾਹੀਦਾ। ਔਰ ਸਰਕਾਰ ਆ ਲੈਣ ਦਿਓ ਆਪ ਦੀ, ਤੁਸੀਂ ਉਹ ਦੇਖਿਓ ਕਿ ਅਸੀਂ ਟੀਚਰਸ ਘਰਾਂ ਚੋਂ ਲੱਭ ਲੱਭ ਕੇ ਜਿਨ੍ਹਾਂ ਨੂੰ ਕਦੇ ਸਨਮਾਨਿਆ ਨਹੀਂ ਗਿਆ, ਮੇਰੇ ਕੋਲ ਸੌ ਤਰ੍ਹਾਂ ਦੇ ਟੀਚਰਸ ਦੇ ਮੈਸੇਜ ਆਏ ਨੇ ਕਿ ਅਸੀਂ ਆਪਣੇ ਸਕੂਲ 'ਚ ਖੁਦ ਕੰਟਰੀਬਿਊਟ ਕਰਕੇ ਅਸੀਂ ਕਿੱਦਾਂ ਸਕੂਲ ਨੂੰ ਸੰਵਾਰਿਆ ਸ਼ਿੰਗਾਰਿਆ। ਕੋਈ ਆਪਣੇ ਕੋਲੋਂ ਬੱਚਿਆਂ ਨੂੰ ਪੜ੍ਹਾਉਂਦੇ ਨੇ, ਕੋਈ ਬੱਚਿਆਂ ਨੂੰ ਕਿਸੇ ਤਰ੍ਹਾਂ ਵੀ ਹੈਲਪ ਕਰਦੇ ਆ, ਉਹ ਟੀਚਰ ਸਨਮਾਨੇ ਜਾਣਗੇ, ਨਾ ਕਿ ਮੰਤਰੀਆਂ ਦੇ ਚਹੇਤੇ ਜਾਂ ਜਿਹੜੇ ਅੱਜ ਕੱਲ੍ਹ ਅਫਸਰਾਂ ਦੇ ਚਹੇਤੇ ਅਵਾਰਡ ਲੈ ਜਾਂਦੇ ਨੇ, ਔਰ ਜਿਹੜੇ ਮਿਹਨਤ ਵਾਲੇ ਨੇ ਉਹਨਾਂ ਨੂੰ ਕੋਈ ਪੁੱਛਦਾ ਨਹੀਂ। ਟੀਚਰ ਵਰਗ ਦਾ ਮੇਰੇ ਦਿਲ 'ਚ ਜ਼ਿੰਦਗੀ ਭਰ ਲਈ ਸਨਮਾਨ ਰਹੇਗਾ। ਮੈਂ ਸਰਕਾਰੀ ਸਕੂਲ ਦਾ ਬਣਾਇਆ ਹੋਇਆ ਕਲਾਕਾਰ ਹਾਂ, ਆਪਣੇ ਟੀਚਰਾਂ ਦਾ ਬਣਾਇਆ ਕਲਾਕਾਰ ਹਾਂ, ਔਰ ਜਿਹੜੇ ਦੋ ਚਾਰ ਪਰਸੈਂਟ ਟੀਚਰਾਂ ਦੇ ਖਿਲਾਫ ਸਾਡਾ ਸਟੈਂਡ ਹੈ, ਮੈਨੂੰ ਉਮੀਦ ਹੈ ਸਾਡੇ ਮਾਣਯੋਗ ਸਾਰੇ ਅਧਿਆਪਕ ਸਾਡਾ ਸਾਥ ਦੇਣਗੇ, ਅਸੀਂ ਉਹਨਾਂ ਨੂੰ ਵੀ ਠੀਕ ਕਰਾਂਗੇ ਤਾਂ ਹੀ ਸਿੱਖਿਆ ਦਾ ਮਿਆਰ ਚੁੱਕਿਆ ਜਾਏਗਾ।
ਗੁਰਪ੍ਰੀਤ, ਪੰਜਾਬ ਦੀਆਂ ਜਿੰਨੀਆਂ ਵੀ ਯੂਨੀਅਨ ਹੈਗੀਆਂ ਨੇ, ਅਧਿਆਪਕ ਯੂਨੀਅਨ, ਤੁਸੀਂ ਕਿਹਾ ਕਿ ਤੁਹਾਡੇ ਗੱਲ ਨੂੰ ਮੈਨੀਪੂਲੇਟ ਕੀਤਾ ਗਿਆ, ਤੋੜ ਕੇ ਕੀਤਾ ਗਿਆ। ਅਫਸੋਸ ਹੈ ਕਿ ਇਸ ਗੱਲ ਦਾ ਜਿਹੜੀ ਤੁਸੀਂ ਗੱਲ ਕਹੀ ਹੈ, ਜਾਂ ਤੁਸੀਂ ਇਸ ਗੱਲ ਤੋਂ ਵਾਪਸ ਲੈਂਦੇ ਹੋ, ਜਾਂ ਅਧਿਆਪਕ ਵਰਗ ਤੋਂ ਜਿਹਨਾਂ ਦਾ ਦਿਲ ਦੁਖਿਆ ਹੈ ਉਹ ਤੋਂ ਮਾਫੀ ਮੰਗਦੇ ਹੋ?
ਹਾਂ ਬਿਲਕੁਲ ਜੀ, ਮੈਨੂੰ ਅਫਸੋਸ ਤਾਂ ਪਹਿਲਾਂ ਇਸ ਗੱਲ ਦਾ ਹੈ ਕਿ ਗੱਲ ਨੂੰ ਬੜਾ ਤੋੜ ਕੇ ਪੇਸ਼ ਕੀਤਾ ਗਿਆ। ਗੱਲ ਇਹ ਹੈ ਕਿ ਅਸੀਂ ਜਦੋਂ ਇੱਕ ਚੀਜ਼ ਟੀਵੀ ਨੂੰ ਅਸੀਂ ਕਿਉਂ ਈਡੀਅਟ ਬਾਕਸ ਕਹਿੰਦੇ ਹਾਂ ਕਿ ਜੋ ਸਕਰੀਨ ਤੇ ਦਿਖਾਇਆ ਜਾਂਦਾ ਉਹੀ ਸੱਚ ਲੱਗਦਾ, ਉਹਦੇ ਆਲੇ ਦੁਆਲੇ ਵਾਲਾ ਸਾਨੂੰ ਪਤਾ ਨਹੀਂ ਹੁੰਦਾ। ਟੀਵੀ ਨੂੰ ਕਹਿੰਦੇ ਈਡੀਅਟ ਬਾਕਸ, ਉਹ ਈਡੀਅਟ ਬਣਾਉਂਦਾ ਆਡੀਅੰਸ ਨੂੰ। ਪਰ ਐਨੀਵੇਜ਼ ਜਿੱਦਾਂ ਵੀ ਗੱਲ ਨੂੰ ਤੋੜ ਮਰੋੜ ਕੇ ਪੇਸ਼ ਕੀਤਾ ਗਿਆ, ਜਿੰਨਾ ਕੁ ਕਲਿੱਪ ਲਾਈਨਾਂ ਦੋ ਕੱਟ ਕੇ ਚਾਰ ਕੱਟ ਕੇ ਦਿਖਾਈਆਂ ਗਈਆਂ, ਜਿਨ੍ਹਾਂ ਨੇ ਪੂਰਾ ਦੇਖਿਆ ਉਹਦੇ ਵਿੱਚ ਤਾਂ ਮੈਂ ਇਹ ਵੀ ਕਿਹਾ ਜਿਹੜੇ ਕਲਾਕਾਰ ਪੰਜਾਬ ਦੇ ਸੱਭਿਆਚਾਰ ਦਾ ਸਹੀ ਤਰ੍ਹਾਂ ਸਾਥ ਨਹੀਂ ਦੇ ਰਹੇ, ਸਹੀ ਸੇਵਾ ਨਹੀਂ ਕਰ ਰਹੇ, ਉਹਨਾਂ ਦਾ ਵੀ ਵਿਰੋਧ ਕਰਨਾ ਚਾਹੀਦਾ। ਕਲਾਕਾਰਾਂ 'ਚ ਤੇ ਫਿਰ ਅਸੀਂ ਵੀ ਆਉਂਦੇ ਹਾਂ, ਇਹਦਾ ਮਤਲਬ ਅਸੀਂ ਆਪਣੇ ਆਪ ਨੂੰ ਵੀ ਬੁਰਾ ਕਿਹਾ। ਉਸੇ ਕਲਿੱਪ ਦੇ ਵਿੱਚ ਮੈਂ ਕਲਾਕਾਰਾਂ ਦੀ ਗੱਲ ਵੀ ਕਰ ਰਿਹਾ। ਔਰ ਖੈਰ ਜਨਰਲ ਗੱਲ ਸੀ, ਬਟ ਮੈਂ ਅਧਿਆਪਕ ਵਰਗ ਦਾ ਇੰਨਾ ਸਨਮਾਨ ਕਰਦਾ ਕਿ ਜੇ ਕਿਸੇ ਨੂੰ ਫਿਰ ਵੀ ਠੇਸ ਪਹੁੰਚੀ ਹੈ ਤੇ ਅਧਿਆਪਕ ਵਰਗ ਤੋਂ ਮੈਂ ਸਿਰਫ ਗੱਲੀਂ ਬਾਤੀਂ ਨਹੀਂ, ਹੱਥ ਜੋੜ ਕੇ ਮਾਫੀ ਮੰਗਦਾ ਕਿ ਤੁਹਾਡਾ ਸਨਮਾਨ ਸਾਡੇ ਦਿਲਾਂ ਦੇ ਵਿੱਚ। ਔਰ ਮੈਂ ਵਾਕਈ ਸਮਝਦਾ ਕਿ ਅਧਿਆਪਕ ਰੱਬ ਤੋਂ ਬਾਅਦ ਹੁੰਦਾ, ਰੱਬ ਸਾਨੂੰ ਜਨਮ ਦਿੰਦਾ, ਅਧਿਆਪਕ ਜਿਊਣਾ ਸਿਖਾਉਂਦਾ, ਜੀਵਨ ਜਾਚ ਸਿਖਾਉਂਦਾ। ਇਹੀ ਮੈਂ ਅਰਦਾਸ ਫਿਲਮ ਦੇ ਵਿੱਚ ਦਿਖਾਇਆ। ਜੇ ਕਿਸੇ ਅਧਿਆਪਕ ਵਰਗ ਨੂੰ, ਅਧਿਆਪਕ ਨੂੰ ਠੇਸ ਲੱਗੀ ਹੈ ਤਾਂ ਮੈਂ ਹੱਥ ਜੋੜ ਕੇ ਤੁਹਾਡੇ ਕੋਲੋਂ ਮਾਫੀ ਮੰਗਦਾ, ਪਰ ਮੈਂ ਤਵੱਕੋ ਕਰਦਾ ਕਿ ਪੂਰੀ ਗੱਲ ਨੂੰ ਜ਼ਰੂਰ ਆਪਾਂ ਸਮਝਿਆ ਕਰੀਏ। ਅਸੀਂ ਵੀ ਪੱਚੀ ਸਾਲ ਇਸੇ ਸਮਾਜ ਦੀ ਸੇਵਾ।
ਪਰ ਤੁਹਾਡੀ ਤੁਹਾਡੀ ਜਿਹੜੀ ਗੱਲਬਾਤ ਹੋਈ ਹੈ, ਜੋ ਵੀ ਤੁਸੀਂ ਟਿੱਪਣੀਆਂ ਕੀਤੀਆਂ ਨੇ, ਚਾਹੇ ਭਗਵੰਤ ਨੇ ਕੀਤੀਆਂ ਜਾਂ ਤੁਸੀਂ ਕੀਤੀਆਂ ਨੇ, ਕੈਪਟਨ ਅਮਰਿੰਦਰ ਸਿੰਘ ਨੂੰ ਤੇ ਬਿਆਨ ਜਾਰੀ ਕਰਨਾ ਪੈ ਰਿਹਾ, ਤਾਂ ਉਹ ਉਹ ਤਾਂ ਗੱਲ ਨੂੰ ਐਡਿਟ ਨਹੀਂ ਨਾ ਕਰ ਸਕਦੇ, ਉਹ ਤਾਂ ਮਤਲਬ ਇੱਕ ਮੁੱਦਾ ਤਾਂ ਬਣ ਹੀ ਗਿਆ।
ਬਿਲਕੁਲ ਮੁੱਦਾ ਬਣ ਗਿਆ ਜੀ। ਔਰ ਸਾਡੇ ਮਾਣਯੋਗ ਟੀਚਰਸ ਨੂੰ ਇੰਨਾ ਸਾਡੇ ਨਾਲ ਪਿਆਰ ਹੋਣਾ ਚਾਹੀਦਾ ਸੀ ਕਿ ਪੱਚੀ ਸਾਲ ਹੋ ਗਏ ਮੈਨੂੰ ਭਾਜੀ ਇੰਨੀ ਲਾਇਲਟੀ ਨਾਲ ਪੰਜਾਬ ਲਈ ਕੰਮ ਕਰਦੇ ਆ। ਮੈਨੂੰ ਦੱਸੋ ਮੈਂ ਆਪਣੇ ਲਈ ਕੀ ਐਸਾ ਕਰ ਲਿਆ ਕਿ ਜਿਹਦੇ 'ਚ ਲੱਗੇ ਕਿ ਸ਼ਾਇਦ ਮੈਂ ਕੋਈ ਘਟੀਆ ਸਵਾਰਥੀ ਕੰਮ ਕੀਤਾ ਹੋਵੇ। ਜੋ ਕਰ ਰਹੇ ਹਾਂ ਸਮਾਜ ਲਈ ਕਰ ਰਹੇ ਹਾਂ। ਸਮਾਜ ਵਿੱਚ ਮੇਰੇ ਅਧਿਆਪਕ ਗਣ ਵੀ ਆਉਂਦੇ ਨੇ, ਉਹਨਾਂ ਦੇ ਬੱਚੇ ਵੀ ਆਉਂਦੇ ਨੇ, ਉਹਨਾਂ ਦੇ ਪਰਿਵਾਰ ਵੀ ਆਉਂਦੇ ਨੇ। ਜੇ ਅਸੀਂ ਸਮਾਜਿਕ ਸੁਰੱਖਿਆ ਲਈ ਲੜ ਰਹੇ ਹਾਂ ਤੇ ਉਹਨਾਂ ਦੇ ਪਰਿਵਾਰਾਂ ਲਈ ਵੀ ਲੜ ਰਹੇ ਹਾਂ। ਜੇ ਅਸੀਂ ਸਮਾਜਿਕ ਬਰਾਬਰੀ ਦੀ ਗੱਲ ਕਰਾਂਗੇ, ਵਿੱਚ ਤੁਹਾਡੀ ਬਰਾਬਰੀ ਦੀ ਗੱਲ ਵੀ ਹੋ ਰਹੀ ਹੈ। ਜੇ ਅਸੀਂ ਡਰੱਗਸ ਦੇ ਅਗੇਂਸਟ ਬੋਲ ਰਹੇ ਹਾਂ ਤੇ ਉਹ ਤੁਹਾਡੇ ਬੱਚਿਆਂ ਨੂੰ ਵੀ ਡਰੱਗਸ ਤੋਂ ਅਸੀਂ ਬਚਾਉਣਾ ਚਾਹੁੰਦੇ ਹਾਂ। ਸਾਡੀ ਫਾਈਟ ਸਾਂਝੀ ਹੈ, ਸਾਡਾ ਸਾਥ ਦਿਓ। ਜੇ ਕਿਸੇ ਅਧਿਆਪਕ ਨੂੰ ਜਾਂ ਅਧਿਆਪਕ ਯੂਨੀਅਨ ਨੂੰ ਠੇਸ ਲੱਗੀ ਹੈ, ਮੈਂ ਤੁਹਾਡਾ ਆਪਣਾ ਗੁਰਪ੍ਰੀਤ ਘੁੱਗੀ ਤੁਹਾਡੇ ਕੋਲੋਂ ਹੱਥ ਜੋੜ ਕੇ ਖਿਮਾ ਮੰਗਦਾ ਔਰ ਨਾਲ ਬੇਨਤੀ ਵੀ ਕਰਦਾ ਕਿ ਗੱਲ ਨੂੰ ਪੂਰਾ ਜ਼ਰੂਰ ਆਪਾਂ ਸਮਝਿਆ ਕਰੀਏ ਕਿ ਗੱਲ ਦੇ ਪਿੱਛੇ ਕੀ ਸੀ। ਤੁਸੀਂ ਸਾਨੂੰ ਪੁੱਛ ਸਕਦੇ ਸੀ। ਔਰ ਜਿਹੜੀ ਤੁਸੀਂ ਗੱਲ ਕੀਤੀ ਹੈ ਕੈਪਟਨ ਅਮਰਿੰਦਰ ਸਿੰਘ ਹੋਣਾਂ ਦੀ ਕਿ ਉਹਨਾਂ ਨੇ ਮੁੱਦਾ ਬਣਾ ਕੇ ਇਹਨੂੰ ਉਛਾਲਿਆ, ਵੈਸੇ ਤੇ ਸਾਰੇ ਚੱਕਰ ਦੇ ਪਿੱਛੇ ਉਹ ਆਪ ਹੀ ਨੇ, ਉਹਨਾਂ ਦੀ ਪਾਰਟੀ ਹੈ।
ਪਰ ਕਿਹਾ ਤਾਂ ਤੁਸੀਂ, ਹੁਣ ਤੁਸੀਂ ਕੈਪਟਨ ਨੂੰ ਬਲੇਮ ਕਰ ਰਹੇ ਹੋ।
ਮੈਂ ਦੱਸ ਰਿਹਾ ਜੀ ਕੈਪਟਨ ਨੂੰ ਕਿਉਂ ਬਲੇਮ ਕਰ ਰਿਹਾ ਮੈਂ ਮੈਂ ਕਿਉਂ ਕਿਹਾ ਉਹ ਮੈਂ ਦੱਸਤਾ ਤੁਹਾਨੂੰ, ਕੀ ਕਿਹਾ ਮੈਂ ਉਹ ਵੀ ਦੱਸਤਾ। ਮੈਂ ਕੈਪਟਨ ਸਾਹਿਬ ਦੀ ਗੱਲ ਕਰ ਰਿਹਾ ਕਿ ਕੈਪਟਨ ਸਾਹਿਬ ਘੱਟੋ ਘੱਟ ਤੁਸੀਂ ਤਾਂ ਨਾ ਬੋਲੋ। ਪੰਜਾਬੀ 'ਚ ਕਹਾਵਤ ਹੈ, ਕਹਿੰਦੇ ਛੱਜ ਤਾਂ ਬੋਲੇ ਪਰ ਛਾਨਣੀ ਕਿਉਂ ਬੋਲੇ। ਅਸੀਂ ਤਾਂ ਅਣਜਾਣੇ 'ਚ ਕੋਈ ਗੱਲ ਕੀਤੀ ਜਾਂ ਗਲਤ ਗੱਲ ਅੱਗੇ ਦੱਸੀ ਗਈ ਲੋਕਾਂ ਨੂੰ ਜਾਂ ਪਹੁੰਚੀ ਗਲਤ ਤਰੀਕੇ ਨਾਲ, ਮੈਂ ਤਾਂ ਉਹਦੀ ਵੀ ਮਾਫੀ ਮੰਗ ਲਈ ਹੈ। ਤੁਸੀਂ ਤਾਂ ਕੈਪਟਨ ਸਾਹਿਬ ਅਜੇ ਉਹਦੀ ਵੀ ਮਾਫੀ ਮੰਗਣੀ ਹੈ ਜਦੋਂ ਤੁਹਾਡੀ ਇੱਕ ਬਹੁਤ ਦਿੱਗਜ ਨੇਤਾ ਮੈਡਮ ਭੱਠਲ ਨੇ ਭਰੇ ਸਕੂਲ ਦੇ ਵਿੱਚ, ਲੱਗੇ ਸਕੂਲ ਦੇ ਵਿੱਚ ਇੱਕ ਟੀਚਰ ਦੇ ਮੂੰਹ ਤੇ ਥੱਪੜ ਮਾਰਿਆ ਸੀ। ਤੁਸੀਂ ਤਾਂ ਅਜੇ ਉਹਦੀ ਮਾਫੀ ਮੰਗਣੀ ਹੈ। ਤੁਸੀਂ ਤਾਂ ਅਜੇ ਉਹਦੀ ਵੀ ਮਾਫੀ ਮੰਗਣੀ ਹੈ ਜਦੋਂ ਸੁਰਿੰਦਰ ਸਿੰਗਲਾ ਨੇ ਮੰਤਰੀ ਹੁੰਦਿਆਂ ਹੋਇਆਂ, ਫਾਈਨਾਂਸ ਮਿਨਿਸਟਰ ਹੁੰਦਿਆਂ ਤੁਹਾਡੀ ਹਕੂਮਤ ਦੇ ਵਿੱਚ ਕਿਹਾ ਸੀ ਕਿ ਜਿੰਨੇ ਸਰਕਾਰੀ ਟੀਚਰ ਨੇ ਸਾਰਿਆਂ ਨੂੰ ਨੌਕਰੀਆਂ ਤੋਂ ਕੱਢ ਦਿਓ, ਪ੍ਰਾਈਵੇਟ ਟੀਚਰਾਂ ਨੂੰ ਵੱਧ ਪੈਸੇ ਦੇ ਕੇ ਉਹਨੂੰ ਅਗਰ ਅਸੀਂ ਨੌਕਰੀ ਕਰਵਾਉਂਦੇ ਹਾਂ ਤੇ ਸਾਨੂੰ ਤਾਂ ਵੀ ਪਰ ਸਟੂਡੈਂਟ ਦੇ ਹਿਸਾਬ ਨਾਲ ਉਹ ਸਸਤੇ ਪੈਂਦੇ ਨੇ। ਸੋ ਤੁਸੀਂ ਘੱਟੋ ਘੱਟ ਨਾ ਬੋਲੋ, ਤੁਸੀਂ ਉਹ ਸਰਕਾਰ ਚਲਾਈ ਹੈ ਜਿਹਨੇ ਆਉਂਦਿਆਂ ਭਰਤੀ ਤੇ ਵੀ ਰੋਕ ਲਾਈ ਸੀ। ਸੋ ਪੰਜਾਬੀ 'ਚ ਫਿਰ ਮੈਂ ਕਹਾਵਤ ਰਿਪੀਟ ਕਰਾਂਗਾ, ਛੱਜ ਤਾਂ ਬੋਲੇ ਛਾਨਣੀ ਕਿਉਂ ਬੋਲੇ।
ਇਹ ਸਨ Gurpreet Ghugi, ਜਿਸ ਤਰੀਕੇ ਨਾਲ ਨੇ ਕਿਹਾ ਕਿ ਅਧਿਆਪਕ ਵਰਗ ਦੇ ਉੱਤੇ ਜੋ ਟਿੱਪਣੀਆਂ ਇਹਨਾਂ ਵੱਲੋਂ ਇਹਨਾਂ ਵੱਲੋਂ ਕਿਹਾ ਗਿਆ, ਅਣਜਾਣੇ 'ਚ ਹਾਲਾਂਕਿ ਕੀਤੇ ਗਏ ਔਰ ਉਹਨੂੰ ਐਡਿਟ ਕੀਤਾ ਗਿਆ, ਪਰ ਫਿਰ ਵੀ ਅਗਰ ਕਿਸੇ ਅਧਿਆਪਕ ਦਾ ਮਨ ਦੁਖੀ ਹੋਇਆ ਤਾਂ ਉਸ ਦੇ ਲਈ ਇਹਨਾਂ ਨੇ ਮਾਫੀ ਵੀ ਮੰਗੀ ਹੈ ਏਬੀਪੀ ਦੇ ਕੋਲ। ਔਰ ਹੁਣ ਦੇਖਣਾ ਹੈ ਕਿ ਅਧਿਆਪਕ ਵਰਗ ਅੱਗੇ ਗੁਰਪ੍ਰੀਤ ਘੁੱਗੀ ਜਾਂ ਭਗਵੰਤ ਮਾਨ ਨੂੰ ਕਿਸ ਤਰੀਕੇ ਨਾਲ ਲੈਂਦਾ ਹੈ। ਸਰਬਜੀਤ ਸਿੰਘ, ABP Sanjha, Mohali.